ਦੀ ਅੱਜ 15 ਅਗਸਤ ਹੈ ਨਾ, ਆਜ਼ਾਦੀ ਦੀ ਲੜਾਈ 'ਚ 90-93% ਕੁਰਬਾਨੀਆਂ ਸਾਡੀਆਂ। ਕਿਹੜੇ ਮੋਰਚੇ ਨਹੀਂ ਅਸੀਂ ਲਾਏ? ਜਦੋਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਸੀਂ ਉਹਨਾਂ ਦੇ ਚਾਬੀਆਂ ਵਾਲਾ ਮੋਰਚਾ, ਫਿਰ ਗੁਰੂ ਕਾ ਬਾਗ ਮੋਰਚਾ, ਜੈਤੋ ਵਾਲਾ ਮੋਰਚਾ, ਫਿਰ ਅਸੀਂ ਹੁਣ ਵਾਲੇ ਸੰਘਰਸ਼ਾਂ ਦੀ ਗੱਲ ਕਰ ਲਈਏ, ਬਰਗਾੜੀ ਵਾਲਾ ਆਪਾਂ ਮੋਰਚਾ ਲਾਇਆ, ਸਰਬੱਤ ਖਾਲਸਾ, ਉਹ ਸਰਸੇ ਵਾਲੇ ਸਾਧ ਵੇਲੇ ਫਿਰ ਸਾਰੀ ਕੌਮ, ਸਾਰਾ ਪੰਥ ਇਕੱਠਾ ਹੋ ਗਿਆ। ਅੱਜ ਕਿਸਾਨੀ ਸੰਘਰਸ਼ 'ਚ ਖੜ੍ਹੇ ਆ। ਇਹਦੇ ਵਿੱਚ ਸਾਡੇ ਨਾਲ 84 ਵੀ ਵਾਪਰ ਜਾਂਦੀ ਆ, ਸਾਡੇ ਨਾਲ ਨਸਲਕੁਸ਼ੀ ਵੀ ਸਾਡੀ ਹੋ ਜਾਂਦੀ ਆ, ਫਿਰ ਸਾਡੀ ਲੁਕਵੇਂ ਤੌਰ 'ਚ ਵੀ ਨਸਲਕੁਸ਼ੀ ਚੱਲ ਰਹੀ ਆ, ਜਿਹਨੂੰ ਅੱਜ ਤੱਕ ਕੌਮ ਦੇਖ ਨਹੀਂ ਪਾ ਰਹੀ। ਕਿਉਂ ਨਹੀਂ ਦੇਖ ਪਾ ਰਹੇ? ਸਾਡੀ ਮਾਨਸਿਕਤਾ ਕਿੱਥੇ ਚਲੀ ਗਈ? ਅਸੀਂ ਗੱਲਾਂ ਨੂੰ ਸਮਝ ਕਿਉਂ ਨਹੀਂ ਪਾ ਰਹੇ? ਕਿਉਂਕਿ 150 ਸਾਲ ਦੀ ਗੁਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰਤਾ। ਇਹ ਡਰ 26 ਜਨਵਰੀ ਨੂੰ ਤੁਸੀਂ ਦੇਖਿਆ ਸੀ, ਜਦੋਂ ਨਿਸ਼ਾਨ ਸਾਹਿਬ ਉਸ ਕਿਲੇ ਤੇ ਝੂਲਿਆ ਤੇ ਸਾਡੇ ਤੇ ਸਾਡੇ ਆਗੂਆਂ ਨੇ ਨਹੀਂ, ਸਰਕਾਰ ਨੇ ਕਿੱਡਾ ਵੱਡਾ ਅਟੈਕ ਕੀਤਾ, ਲੋਕਾਂ ਨੇ ਨਿਸ਼ਾਨ ਸਾਹਿਬ ਲੁਕਾਉਣ ਲੱਗ ਪਏ, ਆਪਦੇ ਗੁਰੂ ਦੇ ਨਿਸ਼ਾਨਾਂ ਤੋਂ ਮੁਨਕਰ ਹੋ ਗਏ। ਇਹ ਕਿਉਂ ਵਰਤਾਰੇ ਵਾਪਰਦੇ ਆ? ਸੈਂਟਰ 'ਚ ਬੀਜੇਪੀ ਬੈਠੀ ਹੋਵੇ, ਅੱਜ ਮੋਦੀ ਵਰਗੇ ਬੈਠੇ ਆ, ਕੱਲ੍ਹ ਨੂੰ ਜੇ ਕਾਂਗਰਸ ਵੀ ਆ ਗਈ, ਉਹਨਾਂ ਨੇ ਤਾਂ ਉਵੇਂ ਹੀ ਚੱਲਣਾ। ਉਹ ਤਾਂ ਸਾਡੇ ਨਾਲ ਵਾਅਦੇ ਕਰ ਕਰ ਮੁੱਕਰ ਗਏ। ਜਦੋਂ ਕੌਮ ਆਪਦੀ ਆਜ਼ਾਦੀ ਲਈ ਲੜ ਰਹੀ ਸੀ ਜਾਂ ਗੁਰਦੁਆਰਿਆਂ ਦਾ ਸੰਘਰਸ਼ ਕਰ ਰਹੀ ਸੀ, 1920 'ਚ ਲਾਹੌਰ ਇੱਕ ਸਮਿਟ 'ਚ ਆ ਕੇ ਗਾਂਧੀ ਕਹਿੰਦਾ ਵੀ ਹੁਣ ਆਹ ਛੋਟੇ ਗੁਰਦੁਆਰਿਆਂ ਦੀ ਲੜਾਈ ਤੁਸੀਂ ਲੜ ਲਈ, ਹੁਣ ਵੱਡੇ ਗੁਰਦੁਆਰੇ ਦੀ ਲੜਾਈ ਆਪਾਂ ਲੜਦੇ ਹਾਂ। ਵੀ ਦੇਸ਼ ਨੂੰ ਗੁਰੂ ਤੋਂ ਵੱਡਾ ਕਰਤਾ, ਵੀ ਹੁਣ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੋ ਤੁਸੀਂ। ਸਾਡੇ ਬੰਦੇ ਉਹਨਾਂ ਦੀ ਗੱਲ ਸਮਝ ਨਹੀਂ ਸਕੇ, ਕਿਉਂਕਿ ਉਦੋਂ ਤਾਂ ਕੌਮ 'ਚ ਭਰੋਸਾ ਕਰਨ ਦੀ, ਅਸੀਂ ਗੁਰੂ ਤੋਂ ਮੰਗਦੇ ਹਾਂ ਅਰਦਾਸ 'ਚ ਵੀ ਭਰੋਸਾ ਦਾਨ, ਉਦੋਂ ਕੌਮ ਭਰੋਸਾ ਕਰ ਗਈ। ਉਹ ਵਾਅਦੇ ਖਿਲਾਫੀਆਂ ਉਹਨਾਂ ਨੇ ਕੀਤੀਆਂ, ਸਾਡੇ ਭਰੋਸੇ ਉਹਨਾਂ ਨੇ ਤੋੜੇ। ਅੱਜ ਅਸੀਂ ਖੜ੍ਹੇ ਕਿੱਥੇ ਹਾਂ? ਅੱਜ ਅਸੀਂ ਕਿਸੇ ਤੇ ਭਰੋਸਾ ਨਹੀਂ ਕਰਦੇ, ਜਿਹੜਾ ਤੁਹਾਡੇ ਕੋਲੇ ਆ ਕੇ ਚਾਰ ਗੱਲਾਂ ਕਰ ਲੈਂਦਾ, ਉਧਰ ਨੂੰ ਹੁੱਲਰ ਜਾਂਦੇ ਆ। ਦੀ ਅੱਜ 15 ਅਗਸਤ ਹੈ ਨਾ, ਆਜ਼ਾਦੀ ਦੀ ਲੜਾਈ 'ਚ 90-93% ਕੁਰਬਾਨੀਆਂ ਸਾਡੀਆਂ। ਕਿਹੜੇ ਮੋਰਚੇ ਨਹੀਂ ਅਸੀਂ ਲਾਏ? ਜਦੋਂ ਮਹੰਤਾਂ ਤੋਂ ਗੁਰਦੁਆਰਾ ਸਾਹਿਬ ਅਸੀਂ ਉਹਨਾਂ ਦੇ ਚਾਬੀਆਂ ਵਾਲਾ ਮੋਰਚਾ, ਫਿਰ ਗੁਰੂ ਕਾ ਬਾਗ ਮੋਰਚਾ, ਜੈਤੋ ਵਾਲਾ ਮੋਰਚਾ, ਫਿਰ ਅਸੀਂ ਹੁਣ ਵਾਲੇ ਸੰਘਰਸ਼ਾਂ ਦੀ ਗੱਲ ਕਰ ਲਈਏ, ਬਰਗਾੜੀ ਵਾਲਾ ਆਪਾਂ ਮੋਰਚਾ ਲਾਇਆ, ਸਰਬੱਤ ਖਾਲਸਾ, ਉਹ ਸਰਸੇ ਵਾਲੇ ਸਾਧ ਵੇਲੇ ਫਿਰ ਸਾਰੀ ਕੌਮ, ਸਾਰਾ ਪੰਥ ਇਕੱਠਾ ਹੋ ਗਿਆ। ਅੱਜ ਕਿਸਾਨੀ ਸੰਘਰਸ਼ 'ਚ ਖੜ੍ਹੇ ਆ। ਇਹਦੇ ਵਿੱਚ ਸਾਡੇ ਨਾਲ 84 ਵੀ ਵਾਪਰ ਜਾਂਦੀ ਆ, ਸਾਡੇ ਨਾਲ ਨਸਲਕੁਸ਼ੀ ਵੀ ਸਾਡੀ ਹੋ ਜਾਂਦੀ ਆ, ਫਿਰ ਸਾਡੀ ਲੁਕਵੇਂ ਤੌਰ 'ਚ ਵੀ ਨਸਲਕੁਸ਼ੀ ਚੱਲ ਰਹੀ ਆ, ਜਿਹਨੂੰ ਅੱਜ ਤੱਕ ਕੌਮ ਦੇਖ ਨਹੀਂ ਪਾ ਰਹੀ। ਕਿਉਂ ਨਹੀਂ ਦੇਖ ਪਾ ਰਹੇ? ਸਾਡੀ ਮਾਨਸਿਕਤਾ ਕਿੱਥੇ ਚਲੀ ਗਈ? ਅਸੀਂ ਗੱਲਾਂ ਨੂੰ ਸਮਝ ਕਿਉਂ ਨਹੀਂ ਪਾ ਰਹੇ? ਕਿਉਂਕਿ 150 ਸਾਲ ਦੀ ਗੁਲਾਮੀ ਨੇ ਸਾਡੀ ਮਾਨਸਿਕਤਾ 'ਚ ਡਰ ਪੈਦਾ ਕਰਤਾ। ਇਹ ਡਰ 26 ਜਨਵਰੀ ਨੂੰ ਤੁਸੀਂ ਦੇਖਿਆ ਸੀ, ਜਦੋਂ ਨਿਸ਼ਾਨ ਸਾਹਿਬ ਉਸ ਕਿਲੇ ਤੇ ਝੂਲਿਆ ਤੇ ਸਾਡੇ ਤੇ ਸਾਡੇ ਆਗੂਆਂ ਨੇ ਨਹੀਂ, ਸਰਕਾਰ ਨੇ ਕਿੱਡਾ ਵੱਡਾ ਅਟੈਕ ਕੀਤਾ, ਲੋਕਾਂ ਨੇ ਨਿਸ਼ਾਨ ਸਾਹਿਬ ਲੁਕਾਉਣ ਲੱਗ ਪਏ, ਆਪਦੇ ਗੁਰੂ ਦੇ ਨਿਸ਼ਾਨਾਂ ਤੋਂ ਮੁਨਕਰ ਹੋ ਗਏ। ਇਹ ਕਿਉਂ ਵਰਤਾਰੇ ਵਾਪਰਦੇ ਆ?
ਸੈਂਟਰ 'ਚ ਬੀਜੇਪੀ ਬੈਠੀ ਹੋਵੇ, ਅੱਜ ਮੋਦੀ ਵਰਗੇ ਬੈਠੇ ਆ, ਕੱਲ੍ਹ ਨੂੰ ਜੇ ਕਾਂਗਰਸ ਵੀ ਆ ਗਈ, ਉਹਨਾਂ ਨੇ ਤਾਂ ਉਵੇਂ ਹੀ ਚੱਲਣਾ। ਉਹ ਤਾਂ ਸਾਡੇ ਨਾਲ ਵਾਅਦੇ ਕਰ ਕਰ ਮੁੱਕਰ ਗਏ। ਜਦੋਂ ਕੌਮ ਆਪਦੀ ਆਜ਼ਾਦੀ ਲਈ ਲੜ ਰਹੀ ਸੀ ਜਾਂ ਗੁਰਦੁਆਰਿਆਂ ਦਾ ਸੰਘਰਸ਼ ਕਰ ਰਹੀ ਸੀ, 1920 ਚ ਲਾਹੌਰ ਇੱਕ ਸਮਿਟ 'ਚ ਆ ਕੇ ਗਾਂਧੀ ਕਹਿੰਦਾ ਵੀ ਹੁਣ ਆਹ ਛੋਟੇ ਗੁਰਦੁਆਰਿਆਂ ਦੀ ਲੜਾਈ ਤੁਸੀਂ ਲੜ ਲਈ, ਹੁਣ ਵੱਡੇ ਗੁਰਦੁਆਰੇ ਦੀ ਲੜਾਈ ਆਪਾਂ ਲੜਦੇ ਹਾਂ। ਵੀ ਦੇਸ਼ ਨੂੰ ਗੁਰੂ ਤੋਂ ਵੱਡਾ ਕਰਤਾ, ਵੀ ਹੁਣ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੋ ਤੁਸੀਂ। ਸਾਡੇ ਬੰਦੇ ਉਹਨਾਂ ਦੀ ਗੱਲ ਸਮਝ ਨਹੀਂ ਸਕੇ, ਕਿਉਂਕਿ ਉਦੋਂ ਤਾਂ ਕੌਮ 'ਚ ਭਰੋਸਾ ਕਰਨ ਦੀ, ਅਸੀਂ ਗੁਰੂ ਤੋਂ ਮੰਗਦੇ ਹਾਂ ਅਰਦਾਸ 'ਚ ਵੀ ਭਰੋਸਾ ਦਾਨ, ਉਦੋਂ ਕੌਮ ਭਰੋਸਾ ਕਰ ਗਈ। ਉਹ ਵਾਅਦੇ ਖਿਲਾਫੀਆਂ ਉਹਨਾਂ ਨੇ ਕੀਤੀਆਂ, ਸਾਡੇ ਭਰੋਸੇ ਉਹਨਾਂ ਨੇ ਤੋੜੇ। ਅੱਜ ਅਸੀਂ ਖੜ੍ਹੇ ਕਿੱਥੇ ਹਾਂ? ਅੱਜ ਅਸੀਂ ਕਿਸੇ ਤੇ ਭਰੋਸਾ ਨਹੀਂ ਕਰਦੇ, ਜਿਹੜਾ ਤੁਹਾਡੇ ਕੋਲੇ ਆ ਕੇ ਚਾਰ ਗੱਲਾਂ ਕਰ ਲੈਂਦਾ, ਉਧਰ ਨੂੰ ਹੁੱਲਰ ਜਾਂਦੇ ਆ।